ਲੋਕ ਸਭਾ ਚੋਣਾਂ ਦੇ ਦੌਰਾਨ ਪੁਲਿਸ ਕਰਮਚਾਰੀਆਂ ਦੀ ਡਿਊਟੀਆਂ ਤੈਨਾਤ ਨੇ ਅਲੱਗ-ਅਲੱਗ ਥਾਵਾਂ ਤੇ, ਜਿਸ ਵਜੋਂ ਸਾਰੇ ਪੁਲਿਸ ਕਰਮਚਾਰੀ ਜਾਂ ਪੁਲਿਸ ਮੁਲਾਜ਼ਮ ਉਹ ਵਿਅਸਤ ਨੇ। ਪਰ ਇੱਕ ਅਜਿਹੇ ਹਵਲਦਾਰ ਜਿਸ ਦਾ ਜਨਮ ਦਿਨ ਵੀ ਵੱਖਰੇ ਤਰੀਕੇ ਦੇ ਨਾਲ ਉਹਨਾਂ ਦੇ ਸੀਨੀਅਰ ਅਫਸਰਾਂ ਦੇ ਵੱਲੋਂ ਮਨਾਇਆ ਗਿਆ। ਦੱਸਦੇ ਥਾਣਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਫਤਿਹਗੜ੍ਹ ਸਾਹਿਬ ਦੇ ਡੀਐਸਪੀ ਦੇ ਰੀਡਰ ਹਵਲਦਾਰ ਜਗਦੀਪ ਸਿੰਘ ਦਾ ਕੇਕ ਕੱਟ ਕੇ ਜਨਮ ਦਿਨ ਮਨਾਇਆ ਗਿਆ, ਪਰ ਜਿਸ ਤਰੀਕੇ ਦੇ ਨਾਲ ਕੇਕ ਕੱਟਿਆ ਗਿਆ, ਵਾਕਈ ਦੇਖਣੇ ਬਣਦਾ ਹੈ। ਦੱਸਦੇ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਐਸਪੀਡੀ ਰਕੇਸ਼ ਯਾਦਵ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਸਾਰੇ ਪੁਲਿਸ ਮੁਲਾਜ਼ਮ ਡਿਊਟੀ ਤੇ ਤੈਨਾਤ ਹਨ, ਇਸ ਦੇ ਲਈ ਪੁਲਿਸ ਮੁਲਾਜ਼ਮ ਵਿਅਸਤ ਨੇ। ਅੱਜ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਹਵਲਦਾਰ ਜਗਦੀਪ ਸਿੰਘ ਦਾ ਜਨਮ ਦਿਨ ਹੈ, ਜਿਸ ਨੂੰ ਸਰਪ੍ਰਾਈਜ਼ ਦਿੰਦੇ ਹੋਏ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਕੱਠੇ ਹੋ ਕੇ ਉਹਨਾਂ ਦਾ ਕੇਕ ਕੱਟ ਕੇ ਜਨਮ ਦਿਨ ਮਨਾਇਆ ਗਿਆ।
ਇਹ ਜਗਦੀਪ ਸਿੰਘ ਜਿਹੜੇ ਕਿ ਰੀਡਰ ਹੈ ਡੀਐਸਪੀ ਸੁਖਨਾਥ ਸਿੰਘ ਫਤਿਹਗੜ੍ਹ ਸਾਹਿਬ ਸਬ ਡਿਵੀਜ਼ਨ ਦੇ, ਉਹਨਾਂ ਦਾ ਅੱਜ ਬਰਥਡੇ ਸੀਗਾ। ਅੱਜ ਐਸਐਚਓ ਸਾਹਿਬ ਨੇ, ਡੀਐਸਪੀ ਸਾਹਿਬ ਨੇ ਉਸ ਦੇ ਵਾਸਤੇ ਇੱਕ ਸਰਪ੍ਰਾਈਜ਼ ਪਾਰਟੀ ਰੱਖੀ ਗਈ ਸੀ। ਇਲੈਕਸ਼ਨ ਦੇ ਟਾਈਮ ਦੇ ਵਿੱਚ ਜਿਸ ਹਿਸਾਬ ਨਾਲ ਪੁਲਿਸ ਆਪਣਾ ਕੰਮ ਦੇ ਵਿੱਚ ਵਿਅਸਤ ਹੈ ਔਰ ਜਿਸ ਹਿਸਾਬ ਨਾਲ ਡਿਊਟੀ ਦੇ ਵਿੱਚ ਵਿਅਸਤ ਹੈ, ਤੇ ਇੱਕ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਮੋਟੀਵੇਸ਼ਨ ਦੇਣ ਦੀ ਔਰ ਪੁਲਿਸ ਇੱਕ ਫੈਮਿਲੀ ਹੈਗੀ, ਉਹ ਇੱਕ ਇਹਨਾਂ ਨੂੰ ਦਰਸਾਇਆ ਗਿਆ ਹੈ। ਸੋ ਸਾਰਾ ਮੰਤਵ ਹੈਗਾ ਕਿ ਪੁਲਿਸ ਮੋਟੀਵੇਸ਼ਨ ਦੇ ਨਾਲ ਆਪਣੀ ਡਿਊਟੀ ਨੂੰ ਪੂਰਾ ਕਰੇ।
ਧੰਨਵਾਦ ਸਰ। ਹੌਲਦਾਰ ਜਗਦੀਪ ਸਿੰਘ ਜੀ, ਮੈਂ ਰੀਡਰ ਟੂ ਡੀਐਸਪੀ ਫਤਿਹਗੜ੍ਹ ਸਾਹਿਬ ਨਾਲ ਤੈਨਾਤ ਹਾਂ ਤੇ ਅੱਜ ਮੇਰਾ ਬਰਥਡੇ ਆ। ਤੇ ਜਦੋਂ ਮੈਂ ਥਾਣੇ 'ਚ ਆਇਆ, ਸਾਡੇ ਮਾਨਯੋਗ ਸ਼੍ਰੀ ਐਸਪੀਡੀ ਸਾਹਿਬ ਰਕੇਸ਼ ਕੁਮਾਰ ਜੀ ਤੇ ਮਾਨਯੋਗ ਡੀਐਸਪੀ ਸੁਖਰਾਜ ਸਿੰਘ ਜੀ ਹਾਜ਼ਰ ਸਨ ਤੇ ਐਸਐਚਓ ਸਾਹਿਬ, ਇਹਨਾਂ ਨੇ ਵੀ ਮੈਨੂੰ ਸਰਪ੍ਰਾਈਜ਼ ਦਿੱਤਾ, ਮੇਰੇ ਲਈ ਕੇਕ ਕੱਟਿਆ ਤੇ ਸਾਡਾ ਸਾਰਾ ਸਟਾਫ ਥਾਣੇ ਦਾ ਤੇ ਸਾਡੇ ਡੀਐਸਪੀ ਦਫ਼ਤਰ ਦਾ ਉਰੇ ਬੁਲਾ ਕੇ ਸਾਨੂੰ ਬੜੇ ਮਾਣ ਨਾਲ ਕੇਕ ਕੱਟਿਆ ਤੇ ਸਾਨੂੰ ਸਰਪ੍ਰਾਈਜ਼ ਦਿੱਤਾ। ਮੈਨੂੰ ਬੜੀ ਖੁਸ਼ੀ, ਬੜੇ ਮਾਣ ਦੀ ਗੱਲ ਆ ਜੀ ਤੇ ਵੀ ਸਾਡੇ ਮਹਿਕਮੇ ਵਿੱਚ ਇੰਨੇ ਵਧੀਆ ਅਫਸਰ ਜਿਹੜਾ ਸਾਡਾ ਸਹਿਯੋਗ ਦੇ ਰਹੇ ਹਨ ਤੇ ਸਾਨੂੰ ਬੜਾ ਮੈਨੂੰ ਮਾਣ ਤੇ ਮਹਿਸੂਸ ਵਾਲੀ ਗੱਲ ਹੈ। Thank you sir.